ਰਾਮਜੀਤ ਦੇ ਪਖਤ ਦੀ ਅਨੋਖੀ ਸ਼ਰਧਾ ਪਾਠਾਂਡੇ ਵਿੱਚ ਸਾਈਕਲ ਤੇ ਨਿਕਲਿਆ ਜੁੱਤਿਆ ਲਈ ਬਟਾਲਾ ਤੋਂ 1115 ਕਿਲੋਮੀਟਰ ਲੰਮਾ ਸਫ਼ਰ ਕਰੇਗਾ ਸਾਈਕਲ ਦਿੱਤਾ ਕਹਿੰਦਾ ਰਾਮਜੀਤੇ ਪੂਰਾ ਉਸਾ 23 ਤਰੀਕ ਨੂੰ ਅਜੁੱਧਿਆ ਲਈ ਪੂਰੇ ਭਾਰਤ ਚ ਦਰਸ਼ਨਾਂ ਲਈ ਸਾਰੇ ਰਾਮ ਭਗਤ ਪਹੁੰਚ ਰਹੇ ਹਨ ਜਿਨ੍ਹਾਂ ਨੂੰ ਪ੍ਰਭੂ ਨੇ ਸਦਾ ਪਿਆਰ ਜਿੰਨਾ ਵਿੱਚੋਂ ਇੱਕ ਬਟਾਲੇ ਦਾ ਨੌਜਵਾਨ ਨਿਤਲ ਪਾਟੀਆਂ ਵੀ ਅਜਿਹਾ ਰਾਮ ਭਗਤ ਹੈ ਜਿਸ ਨੂੰ ਜਹਾਜ਼ ਰੂਪੀ ਸਾਈਕਲ ਤੇ ਜਾਣ ਦਾ ਮੌਕਾ ਮਿਲਿਆ ਹੈ ਅਤੇ ਆਪਣੇ ਪਰਿਵਾਰ ਦੇ ਸਹਿਯੋਗ ਨਾਲ 11 ਤੋਂ 15 ਕਿਲੋਮੀਟਰ ਦੀ ਦੂਰੀ 15 ਤੋਂ 20 ਦਿਨ ਵਿੱਚ ਤੈਅ ਕਰਕੇ ਪ੍ਰਭੂ ਦੀ ਨਗਰੀ ਅਜੁੱਧਿਆ ਜਾ ਕੇ ਪ੍ਰਭੂ ਦੇ ਚਰਨਾਂ ਚ ਨਤਮਸਤਕ ਹੋਵੇਗਾ ਪ੍ਰਭੂ ਸ਼੍ਰੀ ਰਾਮ ਜੀ ਦਾ ਝੇਕਾਰਾ ਲਾਉਂਦੇ ਨਿਤਨ ਅਤੇ ਉਸਦੀ ਪਤਨੀ ਸ਼ਲਪਨਿਕਾ ਕੇ ਸਫਰ ਚਰੂਲ ਲੰਬਾ ਹੈ ਪਰ ਪ੍ਰਭੂ ਸ਼੍ਰੀ ਰਾਮ ਚੰਦਰ ਜੀ ਖੁਦ ਸਫਰ ਨੂੰ ਖਤਮ ਕਰਨਗੇ ਉਹਨਾਂ ਕਾ 6 ਮਹੀਨੇ ਪਹਿਲਾਂ ਮਨ ਚ ਸੋਚ ਆਈ ਸੀ ਕਿ ਜਦ ਵੀ ਅਜੁੱਧਿਆ ਮੰਦਰ ਬਣੇਗਾ ਤਾਂ ਮੈਂ ਸਾਈਕਲ ਤੇ ਦਰਸ਼ਨਾਂ ਲਈ ਜਾਣਾ ਹੈ ਉਹ ਸੁਪਨਾ ਅੱਜ ਮੇਰਾ ਪੂਰਾ ਹੋਣ ਜਾ ਰਿਹਾ ਹੈ ਪ੍ਰਭੂ ਨੇ ਮੈਨੂੰ ਬਲਾਵਾ ਭੇਜਿਆ ਹੈ ਅਤੇ ਮੈਂ ਜਾ ਰਿਹਾ ਹਾਂ ਤੇ 15 ਤੋਂ 20 ਦਿਨ ਪਹੁੰਚਣ ਤੇ ਲੱਗਣਗੇ ਬਾਕੀ ਰਸਤੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਵੀ ਪ੍ਰਭੂ ਆਪ ਹੀ ਹੱਲ ਕਰਨਗੇ ਰਾਮ ਨਾਮ ਜੀ ਅੱਛੀ ਨਿਕਾਲ ਜੀ ਮੇਰਾ ਨਾਮ ਨੀਤਨ ਬਾਟਿਆ ਜੀ ਦੇਖੋ ਜੀ ਬਟਾਲੇ ਤੋਂ ਯੋਧਿਆ 1115 ਕਿਲੋਮੀਟਰ ਆ ਕੁਛ Google ਤੇ ਸਰਚ ਮਾਰਿਆ ਇੰਨਾ ਸੀ ਤੇ ਇਹ ਕੀ ਮੇਰਾ ਬੇਟਾ ਨਹੀਂ ਠੀਕ ਦਿੰਦਾ ਤੇ ਸਭ ਤੋਂ ਵੱਡੀ ਕੋਸ਼ਿਸ਼ ਇਹ ਹੀ ਕਿ ਆਪਣਾ ਮੰਦਿਰ ਬਣ ਗਿਆ ਮਨ ਚ ਜਨੂਨ ਹੀ ਕਿ ਜਾਣਾ ਜਾਣਾ ਹਾਂਜੀ ਸਾਈਕਲ ਸਰ ਮੈਂ 4-5 ਦਿਨ ਪਹਿਲਾਂ ਲਿਆ ਵਾ ਤੇ ਕੱਲ ਵੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ ਹਾਂਜੀ ਹਾਂਜੀ ਉਹ ਤੇ ਹੈ ਹੀ ਹੈ ਖੰਡੋਈ ਬਹੁਤ ਹੈ ਤੁਹਾਨੂੰ ਪਤਾ ਹੀ ਹੈ ਤੁਸੀਂ ਅੱਗੇ ਪਿੱਛੇ ਦੇਖ ਰਹੇ ਹੋ 11 12 ਵਜ ਗਏ ਆ ਤੇ ਤੁਹਾਨੂੰ ਤੁਹਾਨੂੰ ਪਤਾ ਹੀ ਕਿੰਨੀ ਇਹ ਮੁਸ਼ਕਲ ਕਿਤਾ ਬਣਾਏ ਕਿਤਾ ਹੋਵੇ ਰੰਧੇਰ ਦੇ ਜਾ ਕੇ ਮੁਕਤ ਹੋਏਗੇ ਬਾਅਦ ਵਿੱਚ ਔਂਗੜਾ ਬਣੀ ਸਫਰ ਲਾਉਂਗਾ ਹਾਂਜੀ ਉਹ ਤੇ ਹੈ ਹੀ ਹੈ ਦੇਖੋ ਜੀ ਪਰਮਾਤਮਾ ਨੇ ਚਾਇਆ ਤੇ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਤੇ ਟਾਈਮ ਸਿਰ ਘਰ ਆ ਜਾਾਂਗੇ ਠੀਕ ਹੈ ਨਾ ਕੋਈ ਦਿੱਕਤ ਨਹੀਂ ਆਣੀ ਇਹ ਮੇਰੇ ਮਨ ਦਾ ਵਿਸ਼ਵਾਸ ਆ ਕੋਈ ਦਿੱਕਤ ਨਹੀਂ ਕਰ ਕਰਦੇ ਨਹੀਂ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ ਬਸ ਪਾਪਾ ਨੇ ਪਾਪਾ ਨੇ ਕਿਹਾ ਸੀ ਮੈਨੂੰ ਤੇ ਬਾਕੀ ਉਹਨਾਂ ਨੇ ਕਿਹਾ ਸੀ ਕਹਿੰਦੇ ਬੇਟਾ ਤੂੰ ਟ੍ਰੇਨ ਤੇ ਚੱਲ ਜਾ ਠੰਡ ਬਹੁਤ ਆ ਤੇ ਜਦੋਂ ਕੱਲ ਮੈਂ ਮੈਂ ਕਿਹਾ ਚੱਲ ਮੈਂ ਇਹਦੇ ਨਾਲ ਥੋੜੇ ਮੁਰੰਮਤ ਵਗੈਰਾ ਕਰਾ ਕੇ ਲੈ ਆਉਣਾ ਕੱਲ ਮੈਂ ਮੁਰੰਮਤ ਵਗੈਰਾ ਕਰਾ ਕੇ ਲੈ ਆਂਦੀ ਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਸ਼ਾਮੀ 5:00 ਵਜ ਗਏ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਆਪਣੇ ਪਾਪਾ ਨੂੰ ਕਿਹਾ ਕਿ ਮੈਂ ਜਾ ਰਿਹਾ ਵਾ ਤੇ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈ ਉਹਨੇ ਕਿਹਾ ਜਾ ਬੇਟਾ ਪਰ ਇਹ ਗਰਮ ਕੱਪੜੇ ਲੈ ਜੀ ਤੇ ਧਿਆਨ ਨਾਲ ਜਾਇਆ ਫੋਨ ਕਰਦਾ ਰਿਹਾ ਮੈਂ ਤਾਂ ਕਿਹਾ ਸੀ ਕਿ ਮਹੀਨੇ ਬਾਅਦ ਚਲ ਜਿਓ ਥੋੜੀ ਠੰਡ ਘਟੇਗੀ ਤੇ ਕੱਠੀਨ ਤੇ ਹੈ ਸਾਈਕਲ ਤੇ ਜਾਣਾ ਧੁੰਦ ਵੀ ਬੜੀ ਪੈਂਦੀ ਹੈ ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ ਮੈਂ ਕਿਹਾ ਸੀ ਥੋੜੀ ਜਾਂ ਟ੍ਰੇਨ ਤੇ ਚਲ ਜਿਓ ਜਾਂ ਬੱਸ ਤੇ ਚਲ ਜਿਓ ਤੇ ਕਹਿੰਦੇ ਸੀ ਕਿ ਨਹੀਂ ਮੈਂ ਸਾਈਕਲ ਤੇ ਜਾਣਾ ਇਹਨਾਂ ਦੀ ਇੱਛਾ ਸੀ ਫੇ ਸਾਨੂੰ ਇੰਨਾ ਜੀ ਖੁਸ਼ੀ ਇੰਨੀ ਜੀ ਖੁਸ਼ੀ ਹੈ ਕਿ ਇਹ ਮਨਨ ਚ ਕਹਿ ਰਹੇ ਨੇ ਕਿ ਸਾਈਕਲ ਤੇ ਜਾਣਾ ਤੇ ਫਿਰ ਅਸੀਂ ਕਹਿੰਦੇ ਕੋਈ ਗੱਲ ਨਹੀਂ ਕਿ ਯਾਤਰਾ ਇਹਨਾਂ ਦੀ ਸਫਰ ਰਵੇ